ਸਵਾਗਤ ਕਰਦੇ ਹਾਂ, ਜਿਹੜਾ ਕਿ ਕੱਲ ਮੁੱਲਾਪੁਰ ਦੀ ਮੰਡੀ ਦੇ ਵਿੱਚ ਆਇਆ ਸਾਡੇ ਲਵੇ। ਇਹਦੇ ਮਾਨ ਨਹੀਂ ਪਸੰਦ ਆਇਆ ਬਾਈ ਦੇ। ਇਹ ਕਹਿੰਦਾ, ਬਾਈ ਵੀਰ ਜੀ, ਮੈਂ ਤੇਰੀਆਂ ਵੀਡੀਓ ਦੇਖ ਦੇਖ ਰਾਜੂ, ਮੈਨੂੰ ਮਾਨ ਸਨਮਾਨ ਤੇਰੇ ਤੇ ਹੈ, ਤੇਰੇ ਲਈ ਮੈਂ ਬੱਕਰੀਆਂ ਲੈਣੀਆਂ ਚਾਹੁੰਦਾ। ਇਹਨੂੰ ਜੀ ਮੈਂ ਮੇਰੀਆਂ ਘਰ ਵਾਲੀਆਂ ਪੱਠਾਂ ਕੱਢ ਕੇ ਮੇਰੀਆਂ ਚੰਗੀਆਂ ਬੱਕਰੀਆਂ ਦੀਆਂ, ਦੋਏ ਭੈਣਾਂ ਨੇ, ਇੱਕ ਉਸ ਦੀਆਂ ਨੇ ਝੋਲੀ ਦੀਆਂ, ਤੇ ਇਹਨੂੰ ਪਸੰਦ ਕਰਾਤੀਆਂ। ਪੇਟੋਂ ਗੱਭਣਾਂ ਨੇ ਦੋ ਦੋ ਢਾਈ ਢਾਈ ਮਹੀਨਿਆਂ ਦੀਆਂ, ਤੇ ਅੱਗੇ ਮਹਾਰਾਜ ਦੀ ਮਰਜ਼ੀ ਹੈ ਵੀ ਕੀ ਕਰਨਾ ਮਹਾਰਾਜ ਨੇ। ਤੇ ਬਾਈ ਜੀ ਦੇ ਪਸੰਦ ਨੇ ਪੱਠਾਂ, ਬਾਈ ਜੀ ਦਾ ਸੌਦਾ ਸਾਡਾ ਹੋ ਗਿਆ। ਬਾਈ ਜੀ ਨੂੰ ਚੰਡੀਗੜ੍ਹੀ ਨੂੰ ਅਸੀਂ ਬੱਕਰੀਆਂ ਦੇ ਕੇ ਅੱਜ ਤੋਰਤੀਆਂ। ਤੇ ਬੱਕਰੀਆਂ ਬਾਈ ਕਹਿੰਦਾ ਵੀ ਮੈਂ ਨੌਕਰੀ ਪੇਸ਼ੇ ਤੇ ਲੱਗਿਆ ਹੋਇਆ, ਮੈਂ ਬੱਕਰੀਆਂ ਚਾਰ ਨਹੀਂ ਸਕਦਾ, ਰਾਜੂ ਬਾਈ ਤੇਰੇ ਲਈ ਵੀ ਰਹਿਣਗੀਆਂ ਇਹ, ਵੀ ਤੇਰੇ ਲਈ ਵੀ ਰਹਿਣਗੀਆਂ ਬਾਈ, ਅਸੀਂ ਤਾਂ ਤੇਰੀ ਇਮਾਨਦਾਰੀ ਤੇ ਤੇਰੇ ਲਈ ਛੱਡਤੀਆਂ। ਬਾਈ ਨੂੰ ਕੋਈ ਚਰਾਈ ਨਹੀਂ, ਕੋਈ ਨੀਰੇ ਦਾ ਪੈਸਾ ਨਹੀਂ ਐਤਕੀ ਸਾਲ ਦਾ, ਤਾਂ ਗਾਹਾਂ ਨੂੰ ਦੇਖਾਂਗੇ ਵੀ ਕੀ ਬਣਦਾ। ਇਹਨੂੰ ਛੂਟ ਦੇਤੀ ਵੀ ਅਸੀਂ ਚਾਰਾਂਗੇ, ਇੱਥੋਂ ਚਰਾਈ ਨਹੀਂ ਲੈਣੀ, ਕੋਈ ਦਾਣੇ ਦਾ ਪੈਸਾ ਨਹੀਂ ਲੈਣਾ, ਨੀਰਾ ਸਾਡੇ ਲਈ ਖਾਣਗੀਆਂ। ਅਗਲੇ ਸਾਲ ਤੱਕ ਖੜੀਆਂ ਰਹੀਆਂ ਤਾਂ ਅਗਲੇ ਸਾਲ ਤੇਥੋਂ ਚਰਾਈ ਵੀ ਲੈ ਸਕਦੇ ਹਾਂ ਅਸੀਂ, ਨੀਰੇ ਦੇ ਪੈਸੇ ਵੀ ਲੈ ਸਕਦੇ ਹਾਂ। ਚਰਾਈ ਨਹੀਂ ਲੈਂਦੇ, ਨੀਰੇ ਦਾਣੇ ਦੇ ਪੈਸੇ ਲਵਾਂਗੇ।
ਚਰਾਈ।
ਠੀਕ ਹੈ ਗੱਲ? ਜੇ ਤੇਰੀਆਂ ਲਿਜਾਵੇਂਗਾ ਤੇ ਕੋਈ ਤੇਰੀ ਬਾਂਹ ਨਹੀਂ ਫੜਦਾ, ਤੇਰਾ ਮਾਲ ਹੈ, ਪੈਸੇ ਤੂੰ ਸਾਨੂੰ ਪੇਮੈਂਟ ਕਰ ਕਰ ਗਿਆ ਅੱਜ, ਜਦ ਮਰਜ਼ੀ ਆਪਣੀ ਅੱਧੀ ਰਾਤ ਲਿਜਾ ਸਕਦਾ। ਹਾਂਜੀ ਵੀਰ ਜੀ, ਦੱਸੋ ਮਨਜ਼ੂਰ ਹੈ ਤੁਹਾਨੂੰ ਗੱਲਬਾਤ ਇਹ?
ਠੀਕ ਆ ਵੀਰੇ, ਮਨਜ਼ੂਰ ਆ ਭਰਾ ਮੈਨੂੰ, ਮਨਜ਼ੂਰ ਆ।
ਪੱਠਾਂ ਤੁਹਾਨੂੰ ਮਨਜ਼ੂਰ ਨੇ?
ਮੇਰੀ ਗੱਲ ਵੀਰੇ ਇਹ ਹੋਈ ਆਪਣੀ ਰਾਜੂ ਨਾਲ ਵੀ ਭਰਾ ਮੇਰਾ ਦੋ ਬੱਕਰੀਆਂ ਤੋਂ ਲਈਆਂ ਰਾਜੂ ਤੋਂ ਮੈਂ, ਦੋ ਮਹੀਨੇ ਬਾਈ ਜੀ ਇਹਨਾਂ ਦੇ ਸੂਣ ਚ ਇਹ ਕਹਿੰਦਾ ਰਹਿੰਦੇ ਆ ਬਾਈ ਕਹਿੰਦਾ
ਠੀਕ ਹੈ ਜੀ।
ਹਾਂਜੀ
ਇਹਦੇ ਕੋਲੇ ਛੱਡਣੀਆਂ, ਚਰਾਈ ਇਹਦੀ ਕੋਈ ਨਹੀਂ ਬਾਈ ਨੇ ਲੈਣੀ।
ਹਾਂਜੀ, ਦੋ ਦੋ ਢਾਈ ਢਾਈ।
ਇਹਦਾ ਦਾਣੇ ਫੱਕੇ ਦੇ ਜਿਹੜੇ ਪੈਸੇ ਹੋਣਗੇ ਅਗਲੇ ਸਾਲ ਤੋਂ ਵੀਰੇ, ਉਹਦੇ ਦਾਣੇ ਫੱਕੇ ਦੇ ਪੈਸੇ ਮੈਂ ਦੇਣੇ ਆ। ਠੀਕ ਆ ਵੀਰੇ, ਬਾਈ ਨੂੰ ਪੈਸੇ ਦੇ ਕੇ ਗਿਣਾ ਕੇ ਸਾਰਾ ਸੌਦਾ ਸਾਡਾ ਹੋ ਗਿਆ, ਓਕੇ ਆ। ਇਹਦੇ ਕਰਕੇ ਅਸੀਂ ਆਏ ਸੀ ਭਰਾ, ਬਹੁਤ ਮਿਹਰਬਾਨੀ ਵੀਰੇ।
ਬਾਈ ਜੀ, ਬਾਈ ਹੋਰ ਵੀ ਗੱਲ ਹੈ, ਜੇ ਪੱਠਾਂ ਖਾਲੀ ਹੋਣ ਤਾਂ ਵੀ ਮੇਰੀਆਂ, ਤਾਂ ਵੀ ਮੇਰੀਆਂ, ਤੈਨੂੰ ਬਦਲ ਕੇ ਬੱਕਰੀ ਦਊਂ।
ਨਾ ਠੀਕ ਆ, ਚੇਤਨਾ ਕੰਮ ਆ।
ਹਾਂ ਹਾਂ ਠੀਕ ਆ, ਠੀਕ ਆ।
ਠੀਕ ਹੈ? ਖਾਲੀ ਮੇਰੀਆਂ, ਸੂਈਆਂ ਹੋਈਆਂ ਤੇਰੀਆਂ,
ਖਾਲੀ ਲਿਕੜੀਆਂ ਯਾਰ। ਹੂੰ।
ਹੂੰ, ਨਹੀਂ ਨਹੀਂ ਠੀਕ ਆ ਭਰਾ।
ਸੂਈਆਂ ਹੋਈਆਂ ਤੇਰੀਆਂ ਦੋ ਮਹੀਨਿਆਂ ਦੇ ਅੰਦਰ।
ਜੇ ਖਾਲੀ ਲਿਕੜੀਆਂ ਤਾਂ ਆਪਣੀਆਂ ਨੇ।
ਹਾਂ, ਬਦਲ ਕੇ ਦੇ ਦਾਂਗੇ, ਉਹ ਕੋਈ ਚੱਕਰ ਨਹੀਂ।
ਖਾਲੀ ਨਿਕਲ ਗਈਆਂ, ਤੈਨੂੰ ਬਦਲ ਕੇ ਬੱਕਰੀ ਹੋਰ ਪਾਉਂ।
ਤੈਨੂੰ ਬੱਕਰੀ ਪਾ ਦਾਂਗੇ ਬਾਈ।
ਔਰ ਗੱਲ ਹੋਰ ਸੁਣ,
ਨਹੀਂ ਨਹੀਂ ਕੋਈ, ਹਾਂਜੀ
ਤੈਨੂੰ ਦੋ ਮਹੀਨੇ ਆਏ ਸੂਣ ਦੀ ਇਹ ਦਵਾਂਗੇ।
ਕੋਈ ਇਹਨਾਂ ਚੋਂ ਅੰਡਮ ਕੰਡਮ ਹੋ ਗਈ, ਮਰ ਖੱਪ ਗਈ, ਤੈਨੂੰ ਬੱਕਰੀ ਦੀ ਥਾਂ ਬੱਕਰੀ ਹੋਰ ਵੀ ਪਾਉਂ, ਜਾਂ ਤੇਰਾ ਗਰੀਬ ਦਾ ਦਿਲ ਨਹੀਂ ਦਿਖਾਉਂਦਾ।
ਠੀਕ ਆ, ਮਿਹਰਬਾਨੀ ਭਰਾ ਤੇਰੀ ਬਹੁਤ।
ਹੁਣ ਖੁਸ਼ ਹੈ? ਹੁਣ ਤਾਂ ਖੁਸ਼ ਹੈ?
ਮੁੰਡਾ ਬੱਕਰਾ ਨਾ ਠੀਕ ਆ ਗੱਲ।
ਹਾਂ ਮਿਹਰਬਾਨੀ।
ਹਾਂ, ਜੇ ਕੋਈ ਗੱਲਬਾਤ ਹੋ ਗਈ ਯਾਰ, ਉਹਨੂੰ ਨਵੀਂ ਪਾ ਦਾਂਗੇ।
ਅੱਧੂ ਉੱਤੇ ਕੀ ਗੱਲ ਆ ਬਾਈ ਹੋਰਾਂ।
ਨਹੀਂ ਠੀਕ ਆ ਭਾਈ, ਸਹੀ ਗੱਲ ਆ।
ਹਰ ਇੱਕ ਬੰਦਾ ਨਹੀਂ ਕਹਿੰਦਾ ਬਾਈ ਅਗਲਾ।
ਮੈਂ ਕੋਰਾ ਕਰਾਰਾ ਜ਼ਰੂਰ ਆ, ਪਰ
ਹਾਂ ਹਾਂ ਹਾਂ।
ਨਹੀਂ ਨਹੀਂ ਆਪਣੀ
ਗੱਲ ਕਰੂੰਗਾ ਠੋਕ ਕੇ,
ਨਾ ਬੱਕਰਾ ਗੱਭਣ ਅੱਛੇ ਦੋਏ।
ਤੇ ਬਾਈ ਰੰਗ ਰੰਗ ਜ਼ਰੂਰ ਦੱਸ ਜੀ, ਆਹ ਪੱਠ ਦਾ ਰੰਗ ਕਿਹੜਾ ਹੈ?
ਹਾਂ ਸੌਦਾ ਕਰੂੰਗਾ ਰੋਕ ਕੇ। ਹਾਂ, ਇਹ ਪੱਠ ਦਾ ਰੰਗ ਪਿਓਰ ਪੱਕੀ ਲੋਹੀ ਸੁਰਮੇ ਰੰਗੀ ਪਾਕਿਸਤਾਨੀ ਨਸਲ, ਜੋ ਕਿ ਇਹ ਬੱਕਰੀ ਹੈ, ਇਹ ਬਾਈ ਨੂੰ ਤਾਂ ਨਹੀਂ ਪਤਾ, ਇਹ ਬੀਟਲ ਬੱਕਰੀ ਨਾਗਰਾ, ਜਿਹਨੂੰ ਨਾਗਰਾ ਰੰਗ ਕਹਿੰਦੇ ਨੇ।
ਠੀਕ ਹੈ। ਇਹ ਪਾਕਿਸਤਾਨ 'ਚ ਵੱਧ ਹੈ ਨਾ ਰੰਗ?
ਹਾਂ, ਇਹ ਰੰਗ ਜੀ ਪਾਕਿਸਤਾਨ ਦੇ ਵਿੱਚ ਵੱਧ ਹੈ, ਜਿਹਦੀਆਂ ਕਿ ਅੱਖਾਂ ਤੇ ਧਾਰੀਆਂ ਨੇ, ਸਿੰਗੀ ਮੁੜਮੀ ਤੇ ਸਿੰਗ ਦੀ ਕੁਆਲਿਟੀ ਚੌਦਾਂ ਪੰਦਰਾਂ ਇੰਚੀ ਕੰਨ ਹੈ, ਤੇ ਇਹਦਾ ਦੰਦਾਂ ਦਾ ਪੰਚ ਛੇ ਦੰਦ ਹੈ, ਉਹ ਵੀ ਛੇ ਦੰਦ ਹੈ।
ਕਾਲੀ ਧਾਰੀ ਹੈ। ਕਾਲੀਆਂ।
ਇਹ ਤੁਸੀਂ ਦੇਖ ਸਕਦੇ ਹੋ, ਹੋਰ ਰਾਜੂ ਬਾਈ ਦੇ ਪੱਲੇ ਕੁਛ ਨਹੀਂ, ਰਾਜੂ ਬਾਈ ਦੀਆਂ ਨਾ ਗੱਲਾਂ ਦਾ ਸਵਾਦ ਸੁਣਨ ਆਉਂਦੇ ਨੇ ਲੋਕ ਮੰਡੀਆਂ 'ਚ ਵੀ ਰਾਜੂ ਬਾਈ ਦੇ ਭੰਗੜੇ ਪੈਂਦੇ ਦੇਖ ਕੇ ਆਉਂਦੇ ਆ।
ਠੀਕ ਹੈ ਜੀ।
ਅੱਧਾ ਜਿਹਾ ਬੌਲਾ ਜਿਹਾ ਬੰਦਾ ਮੈਂ, ਚੱਲ ਬੌਲਾ ਬੂਲਾ ਹੋ ਕੇ ਬਈ ਟਾਈਮ ਟਪਾਉਣਾ ਮੰਡੀਆਂ ਦੇ ਵਿੱਚ।
ਹਾਂ ਯਾਰ।
ਲੋਕ ਤਾਂ ਮੈਨੂੰ ਗਾਲਾਂ ਵੀ ਬਹੁਤ ਕੱਢਦੇ ਨੇ, ਸਾਰਾ ਕੁਝ ਸੁਣ ਕੇ ਆ ਜਾਣਾ ਘਰ ਨੂੰ, ਝੋਲੀ ਭਰ ਕੇ ਗਾਲਾਂ ਦੀ ਸ਼ਾਮ ਨੂੰ ਘਰੇ ਆ ਜਾਣਾ ਵੀ ਲੋਕਾਂ ਨੂੰ ਮਾੜੀ ਮਾੜੀ ਵੰਡ ਦਾਂਗੇ ਰਾਤ ਨੂੰ। ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਰਾਮ ਕਿਸੇ ਨੂੰ ਵੜਦਾ ਕਰ
ਲੈ ਭਾਈ ਦੇਖ ਲਿਆ ਨਹੀਂ ਫਿਰ ਤੂੰ ਦੇਖਦਾ ਝੱਟਾਂ ਮੇਰੀਆਂ।
ਆ ਲੈ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਛਿਆਲੀ, ਸੰਤਾਲੀ, ਅਠਤਾਲੀ,
ਯਾਰ ਤਾਂ ਨਹੀਂ।
ਕੋਈ ਗੱਲ ਨੀ, ਆਪਾਂ ਮਾਰ ਲੈਂਦੇ ਆਪਾਂ।
ਉਣੰਜਾ, ਪੰਜਾਹ। ਲਿਆਏ ਤੇਜ਼ ਕਰ ਲਾ, ਵਹਿਮ ਨਾ ਕਰ, ਵਹਿਮ ਨਾ ਕਰ, ਮੋੜ ਦੇ, ਮੋੜ ਦੇ, ਛੱਡ ਦੇ, ਕੱਢ ਦੇ, ਕੱਢ ਦੇ, ਕੱਢ ਦੇ, ਕੱਢ ਦੇ, ਵਹਿਮ ਨਹੀਂ ਕਰੀਦਾ ਹੁੰਦਾ ਕਿਸੇ ਚੀਜ਼ ਤੋਂ।
ਚੱਲ ਛੱਡ।
ਕੱਢ ਦੇ ਰਾਜੂ, ਕੱਢ ਦੇ। ਕਿੰਨੇ ਹੋ ਗਏ? ਮੇਰੇ ਵੀਡੀਓ ਕਰ ਨਹੀਂ ਲੈ। ਦੋ, ਤਿੰਨ, ਚਾਰ, ਪੰਜ,
ਉਰੇ ਆ ਜਾ ਮਾੜਾ ਜਿਹਾ।
ਹਾਂਜੀ।
ਸੱਤ,
ਆ ਮਾੜੀ ਜਿਹੀ ਮਾਰ ਲੈ ਗਿਣਤੀ ਇੱਥੇ ਖੜ ਕੇ ਤੂੰ ਵੀ, ਤੂੰ ਤਾਂ ਬਣੇ ਗਈ ਬਸ ਹੁਣ।
ਨੌ, ਦਸ।
ਹੁਣ ਆਪਾਂ ਫੇਰ।